ਹਾਂਜੀ, ਇਹ ਵੀਡੀਓ 16 ਸਤੰਬਰ 2025 ਦਿਨ ਮੰਗਲਵਾਰ 1 ਅੱਸੂ ਦੀ ਹੈ ਜੀ। ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ, ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ। ਉੱਪਰ ਵਾਲਾ ਨੰਬਰ ਜਿਹੜਾ ਉਹ ਮੇਰਾ ਹੈਗਾ। ਤੇ ਅੱਜ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਕੋਲ ਗਾਂ ਵਿਕਾਊ ਹੈਗੀ ਤੇ ਸਾਰੀ ਡਿਟੇਲ ਆ ਜਿਹੜੀ ਬਾਈ ਜੀ ਤੋਂ ਆਪਾਂ ਲਵਾਂਗੇ। ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ, ਤੁਸੀਂ ਦੱਸੋ।
ਕਾਇਮ ਹੈ ਤੇ?
ਹਾਂ, ਵਧੀਆ ਜੀ।
ਠੀਕ ਹੈ। ਪਹਿਲਾਂ ਗਾਂ ਦੀ ਆਪਾਂ ਗੱਲਬਾਤ ਫੇਰ ਕਰਾਂਗੇ, ਪਹਿਲਾਂ ਆਪਣਾ ਆਪਣਾ ਨਾਂ ਦੱਸ ਦਿਓ ਜੀ।
ਨੀਲੂ ਮੈਂਬਰ ਕਹਿੰਦੇ ਆ ਜੀ ਮੈਨੂੰ।
ਨੀਲੂ ਮੈਂਬਰ।
ਹਾਂਜੀ।
ਠੀਕ ਹੈ, ਤੇ ਪਿੰਡ ਆਪਣਾ?
ਪਿੰਡ ਚੀਦਾ ਜੀ।
ਚੀਦਾ, ਜ਼ਿਲ੍ਹਾ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਤੇ ਨੰਬਰ ਵੀ ਨਾਲ ਹੀ ਬੋਲ ਦਿਓ ਪਹਿਲਾਂ।
98141।
98141।
ਹਾਂਜੀ, 78116।
78116।
ਹਾਂਜੀ।
ਠੀਕ ਹੈ ਦੋਸਤੋ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਵੀ ਲਾਵਾਂਗੇ, ਥੱਲੇ ਵਾਲਾ ਜਿਹੜਾ ਸਕਰੀਨ ਤੇ ਨੰਬਰ ਹੋਊਗਾ ਨਾ, ਉਹ ਬਾਈ ਦਾ ਹੀ ਚੱਲ ਰਿਹਾ ਹੈਗਾ। ਤੇ ਬਾਈ ਜੀ, ਆਪ ਨੂੰ ਗਾਂ ਬਾਰੇ ਦੱਸ ਦਿਓ ਤੇ ਕਿੰਨਵੇਂ ਸੂਏ ਆ ਜੀ?
ਇਹ ਤੀਜੇ ਕੁ ਸੂਏ ਆ ਜੀ।
ਤੀਜੇ ਸੂਏ ਆ।
ਹਾਂਜੀ।
ਇਹ ਘਰ ਦੀ ਹੈ ਜਾਂ ਆਪਾਂ ਲਈ ਹੋਈ ਹੈ?
ਨਹੀਂ, ਮੈਂ ਤੋਕੜ ਗੱਭਣ ਲਿਆਉਂਦਾ ਹੁੰਦਾ, ਸਾਂਭ ਕੇ ਫੇਰ ਵੇਚਦਾ ਹੁੰਦਾ।
ਠੀਕ ਹੈ। ਸਾਂਭ ਕੇ ਵੇਚਦੇ ਆ।
ਹਾਂ, ਮੈਂ ਆਪਾਂ ਵਪਾਰ ਦਾ ਕੰਮ ਨਹੀਂ ਕਰਦੇ।
ਠੀਕ ਹੈ, ਠੀਕ ਹੈ ਜੀ।
ਕਿ 6 ਮਹੀਨਿਆਂ ਤੋਂ, ਕੋਈ ਸਾਲ ਤੋਂ ਵੇਚਤਾ ਪਸ਼ੂ।
ਠੀਕ ਹੈ, ਠੀਕ ਹੈ।
ਐਂ ਵੇਚਦੇ ਹਾਂ।
ਨਹੀਂ, ਉਹ ਤਾਂ ਚੱਲ ਇੰਨਾ ਕੁ ਚ ਵਧੇਗਾ ਪਸ਼ੂ ਨਿਕਲਦਾ, ਇਨਕਮ ਆਉਂਦੀ ਰਹਿੰਦੀ ਹੈ ਨਾ ਥੋੜੀ ਬਹੁਤੀ।
ਹਾਂਜੀ ਹਾਂਜੀ।
ਤੇ ਤੀਜੇ ਸੂਏ ਆਉਣੇ ਤੁਹਾਡੇ ਕੋਲ?
ਹਾਂ, ਤੀਜੇ ਸੂਏ, ਸੀਲ ਸੂਲ ਬਹੁਤ ਹੈ ਜੀ।
ਠੀਕ ਹੈ, ਮਗਰ ਕੀ ਹੈ?
ਵੱਛੀ ਆ ਜੀ, ਅੱਜ 5 ਦਿਨ ਹੋਏ ਸੂਈ ਨੂੰ।
ਵੱਛੀ ਹੈ। 5 ਦਿਨ ਹੋ ਗਏ ਸੂਈ ਨੂੰ।
ਹਾਂਜੀ, 5 ਦਿਨ ਤੇ 10 ਕਿੱਲੋ ਬੋਲਾ ਤਿਆਰ ਹੈ। ਬੋਲਾ ਹੀ ਹੈ ਜੀ।
10 ਕਿਲੋ ਬੋਲਾ ਬੋਲਾ। ਠੀਕ ਠੀਕ ਹੈ, ਠੀਕ ਹੈ।
ਹਾਂਜੀ, ਬੋਲਾ ਹੀ ਹੈ, 10 ਕਿੱਲੋ ਤਿਆਰ।
ਉਹ ਤੁਹਾਨੂੰ ਉਮੀਦ ਹੋਊ ਵੀ ਕਿੰਨਾ ਕੁ ਦੁੱਧ ਕੱਢੂਗੀ?
ਦੁੱਧ ਇਹ 16-17 ਕਿੱਲੋ ਕੱਢੂਗੀ, ਮੈਂ 10 ਕਿੱਲੋ ਤੋਕੜ ਦਾ ਚੋਂਦਾ ਰਿਹਾ ਇਹਦਾ।
ਠੀਕ ਹੈ, 16-17 ਲੀਟਰ ਦੀ ਕੱਢੂਗੀ।
ਹਾਂ, ਕੱਢੂਗੀ, ਹਜੇ 5 ਦਿਨ ਹੀ ਹੋਏ ਸੂਈ ਨੂੰ, 10 ਕਿੱਲੋ ਬੋਲਾ ਹੈਗਾ।
ਠੀਕ ਹੈ, 5 ਦਿਨ ਹੋਏ ਸੂਈ ਨੂੰ।
ਹਾਂ,
ਠੀਕ ਹੈ ਦੋਸਤੋ, ਲੇਵਾ ਥਣ ਵਗੈਰਾ ਚੈੱਕ ਕਰ ਲਓ, ਤਸੱਲੀ ਕਰ ਲਓ ਪੂਰੀ।
ਆਹ ਥੋੜ੍ਹਾ ਥਾਂ ਜੇ ਤੇ ਨਾ ਇੱਕ ਦਿਨ ਛੱਡ ਕੇ ਤੇ ਆਹ ਵੱਛੀ ਛੱਡਤੀ ਸੀ, ਹੁਣ ਤਾਂ ਹੀ ਊਂ ਪਿਆਉਂਦੇ ਆ, ਉਹਦੇ ਦੰਦ ਮਾਰ ਗਏ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਮਾੜੀ ਜਿਹੀ ਦਿਖਾਤੀ ਉਹ ਵੀਡੀਓ ਦੇ ਵਿੱਚ ਨਾ, ਜਿਹੜਾ ਕੋਈ ਆਉਂਦਾ ਅਗਲੇ ਨੂੰ ਤਸੱਲੀ ਫੁੱਲ ਹੋ ਜਾਂਦੀ ਹੈ ਨਾ ਵੀ ਇਹ ਚੀਜ਼ ਵੀ ਦਿਖਾਈ ਸੀਗੀ।
ਹਾਂ, ਹਾਂਜੀ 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 ਹਾਂਜੀ। ਬਾਕੀ ਸੀਲ ਸੂਲ ਬਹੁਤ ਹੈ।
ਤੇ ਮਾੜਾ, ਹਾਂ, ਤੋਰ ਦਿਓ ਮਾੜਾ ਇਹਨੂੰ।
ਤੋੜ ਲੈਣੀ।
ਤੀਜੇ ਸੂਏ ਦੱਸਿਆ ਨਾ ਇਹ?
ਹਾਂ, ਤੀਜੇ ਦੇ ਹਟ ਵਿੱਚ ਹਟ ਵਿੱਚ ਥੋੜ੍ਹੀ ਲੱਸੀ ਕਰਕੇ ਲੱਗਦੀ ਹੈ ਨਾ।
ਠੀਕ ਹੈ। ਤੇ ਨਹੀਂ, ਕੇਰਾਂ ਤਾਂ ਫਿਰ ਪਸ਼ੂ ਸੂ ਕੇ ਹੋਣਾ ਹੀ ਆ ਨਾ ਇਹ।
ਹਾਂ, ਹਜੇ ਮੈਂ ਕਾੜੇ ਦੋ ਹੀ ਕਾੜੇ ਪਾਏ, ਹਜੇ ਕਾੜੇ ਕੂੜੇ ਵੀ ਨਹੀਂ ਪਾਏ।
ਲਿੱਸਾ ਦਾ ਨਹੀਂ ਬੜਾ ਹੁੰਦਾ, ਲਿੱਸਾ ਦਾ ਪਸ਼ੂ ਰਾਜੀ ਹੋ ਜਾਂਦਾ। ਠੀਕ ਹੈ, ਮੈਂ ਮਾੜਾ ਲੈ ਜਾ ਇੱਧਰ, ਖਿੱਚ ਲਓ ਗਾਂ ਨੂੰ।
ਮੈਂ ਦੋ ਕਾੜੇ ਪਾ ਕੇ ਬੰਦ ਕਰਤਾ, ਫਿਰ ਮੈਂ ਕਿਹਾ ਠਹਿਰ ਕੇ ਪਾਵਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਮੋੜ ਲਿਓ ਬਸ ਹੀ। ਤੇ ਦੋਸਤੋ, ਤਸੱਲੀ ਤੁਸੀਂ ਆਪ ਕਰਨੀ ਹੈ ਹਨਾ। ਤੇ ਬਾਬਾ ਜੀ, ਆਪਾਂ ਮੁੱਲ ਵਗੈਰਾ ਦਾ ਕੀ ਕਰਨਾ ਹੈ?
ਮੁੱਲ ਜੀ ਇਹਦਾ 52 ਕਰ ਦਿਆਂਗੇ।
52।
ਹਾਂਜੀ, ਮਾਨ ਤਾਨ ਕਰ ਦਾਂਗੇ ਵਿੱਚੋਂ।
ਤੇ ਮਾਨਤਾਨ? ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜਾਊਗਾ, ਉਹ ਅਗਲੇ ਦੀ ਇੱਛਾ ਦੇ ਪਸੰਦ ਆ ਜੇ।
ਹਾਂ, ਪਸੰਦ ਆ ਜੇ ਨਾ, ਜੇ ਪਸੰਦ ਆ ਜੂ ਤਾਂ ਮੁੱਲ ਦਾ ਜਾਣੀ ਦੀ ਕਰ ਲਊ, ਹੋ ਜੂ ਇਹ ਟੁੱਤਾ ਨਾ।
ਹਾਂ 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 ਹਾਂ, ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਹਾਂ, ਤੇ ਜਿਹਨੇ ਕੱਲਾ ਮੁੱਲ ਹੀ ਤੜਾਉਣਾ ਤੇ ਉਹ ਗੱਲ ਵੱਖਰੀ, ਜਿਹਨੇ ਲੈਣੀ ਆ ਘਰੇ ਰੱਖਣ ਵਾਸਤੇ ਨਾ, ਤਾਂ ਉਹਦਾ ਮੁੱਲ ਹੀ ਟੁੱਤਾ ਹੋ ਜਾਊਗਾ।
ਹਾਂ ਹਾਂ, ਉਹ ਤਾਂ ਗੱਲ, ਹਾਂ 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 ਹਾਂ
ਤੇ ਇਹ ਆ ਗਈ ਆਪਣੇ ਮਗਰ ਵੱਛੀ ਇਹਦੇ ਹਨਾ ਜੀ?
ਹਾਂ, ਅੱਛੀ ਹੈ।
ਠੀਕ ਹੈ, ਠੀਕ ਹੈ। ਤੇ ਪਹਿਲਾਂ ਪਿਛਲੇ ਸੂਏ ਕੀ ਸੀ ਇਹਦੇ ਮਗਰ?
ਪਿਛਲੇ ਸੂਏ ਤਾਂ ਮੈਂ ਹੀ ਲਿਆਈ ਗਾ, ਹੈ ਨਹੀਂ ਸੀ ਕੁਛ।
ਅੱਛਾ, ਬਿਨਾਂ ਬੱਚੇ ਤੋਂ ਲਏ ਸੀਗੇ।
ਹਾਂ, ਬਿਨਾਂ ਬੱਚੇ ਤੋਂ ਲਿਆ ਸੀ।
ਠੀਕ ਹੈ, ਠੀਕ ਹੈ ਜੀ।
ਹੂੰ।
ਤੋਕੜ ਗੱਭਣ ਸੀ ਹਨਾ?
ਹਾਂ, ਤੋਕੜ ਗੱਭਣ ਮੈਂ ਲਿਆਉਣਾ ਹੀ ਤੋਕੜ ਗੱਭਣ ਹੁੰਦਾ।
ਤੋਕੜ ਗੱਭਣ ਹੈ।
ਹਾਂ,
ਠੀਕ ਹੈ। ਆਪਾਂ ਮਾੜਾ ਘਰ ਦੀ ਨਿਸ਼ਾਨੀ ਦੱਸ ਦਈਏ, ਕਿੱਥੇ ਜੀ ਘਰ ਆਪਣਾ?
ਘਰ ਆਪਣਾ ਬੰਬੀ ਵਾਲੇ ਰਾਹ ਤੋਂ ਠੱਠੀ ਵਾਲੇ ਪਾਸੇ ਨੂੰ ਤੀਜਾ ਘਰ ਆਪਣਾ।
ਜਿਵੇਂ ਆਪਾਂ ਜੇ ਸੁਖਨੰਦ ਵਾਲੇ ਪਾਸੋਂ ਆਈਏ,
ਉਧਰੋਂ ਬੰਬੀ ਵਾਲਾ ਰਾਹ ਛੱਡ ਕੇ ਤੇ ਬਸ ਸੱਜੇ ਹੱਥ ਤੀਜਾ ਘਰ ਹੀ ਹੈ।
ਨਾਲ ਹੀ ਹੈ, ਜਿਹੜੀ ਖੱਬੇ ਫਿਰਨੀ, ਖੱਬੇ ਹੱਥ ਮੁੜ ਕੇ ਫਿਰਨੀ ਉੱਥੋਂ ਹਨਾ, ਜੇ ਸੁਖਨੰਦ ਵਾਲੇ ਪਾਸੋਂ ਆਈਏ।
ਹਾਂ ਹਾਂ ਜੀ, ਹਾਂ ਜੀ, ਹਾਂ, ਸੁਖਨੰਦ ਵਾਲੇ ਪਾਸੇ।
ਤੇ ਜੇ ਆਪਾਂ ਇਧਰੋਂ ਆਈਏ,
ਇੱਧਰੋਂ ਖੱਬਾ ਠੱਠੀ ਵਾਲੇ ਵਾਲੀ ਤਾਂ ਖੱਬਾ ਹੱਥ ਹੈ।
ਠੱਠੀ ਵਾਲੇ ਅੱਗੇ ਤੇ ਸੱਜੇ ਫਿਰਨੀ ਮੁੜ ਕੇ ਖੱਬੇ ਹੱਥ ਘਰ ਆ ਬੰਬੀ ਵਾਲੇ ਰਾਹ ਤੇ ਹਨਾ।
ਹਾਂ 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 ਜੀ, ਹਾਂ ਜੀ, ਹਾਂ ਜੀ।
ਠੀਕ ਹੈ, ਬਾਕੀ ਬੰਦਾ ਫੋਨ ਲਾ ਕੇ ਆ ਜਾਊਗਾ ਨਾ।
ਹਾਂ, ਫੋਨ ਲਾ ਕੇ ਆ ਜੇ ਤੇ ਮੈਂ ਘਰੇ ਹੁੰਦਾ ਤੇ ਮੇਰੇ ਨਾ ਆਹ ਪੱਟੇ ਪੁੱਟੇ ਲੱਗੇ ਕਰਕੇ ਤਾਂ ਵੇਚਦਾ ਮੈਂ, ਨਹੀਂ ਘਰ ਰੱਖੀ ਸੀਗੀ, ਆਹ ਪੱਟੇ ਪੁੱਟੇ ਲੱਗੇ ਤੇ ਹੁਣ ਸਾਹਮਣੇ ਨਹੀਂ ਪਊ, ਗੋਡੇ ਦੇ ਹੀ ਲੱਗਿਆ ਵਾ ਉਹਦਾ।
ਤੇ ਕਰ ਲਓ। ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਹਾਂ, ਕੋਈ ਗੱਲ ਨਹੀਂ ਇਹ ਤਾਂ।
ਹੁਣ ਮੈਂ ਉਹ ਮੇਰਾ ਕੰਮ ਬੰਦ ਕੀਤਾ ਵਾਲਾ। ਹਾਂ, ਬਾਕੀ ਸੀਲ ਸੂਲ ਬਹੁਤ ਆ ਭਲਾ, ਦੋ ਉਦੋਂ ਵੀ ਬਈ ਬਹਿ ਕੇ ਚੋਲਾ, ਐ ਨਹੀਂ ਕੋਈ ਗੱਲ ਹੈ।
ਤੇ ਠੀਕ ਹੈ, ਠੀਕ ਹੈ।
ਉੱਧਰ ਵੀ ਬਹਿ ਜਾ ਭਲਾ, ਇੱਧਰ ਵੀ ਬਹਿ ਜਾ, ਐ ਨਹੀਂ ਕੋਈ ਗੱਲ।
ਹੂੰ, ਠੀਕ ਹੈ, ਠੀਕ ਹੈ ਜੀ। ਤੇ
ਆਹ ਲਿਆਉਣੇ ਪਊ ਸੀਲ ਹੁੰਦੇ ਪਹਿਲਾਂ ਤੋਂ, ਜਿਹੜਾ ਲੈ ਗਿਆ ਉਹ ਯਾਦ ਹੀ ਕਰਦਾ ਆਪਾਂ ਨੂੰ।
ਨਹੀਂ, ਸਹੀ ਹੈ ਜੀ। ਹਾਂਜੀ ਹਾਂਜੀ,
6-7 ਮਹੀਨਿਆਂ ਤੋਂ ਵੇਚ ਦੇਈਦੀ ਪਸ਼ੂ, ਚਲ ਆਪਦਾ ਤੋਰੀ ਜਾ ਤੁਰਿਆ ਜਾਂਦਾ।
ਠੀਕ ਹੈ ਜੀ। ਤੇ ਹਾਂਜੀ ਹਾਂਜੀ ਦੋਸਤੋ, ਕਰ ਲਿਓ ਤਸੱਲੀ, ਆਪਦੀ ਤਸੱਲੀ ਕਰਕੇ ਤੇ ਜਾਨਵਰ ਜਿਹੜਾ ਤੁਸੀਂ ਖਰੀਦ ਸਕਦੇ ਹੋ।
ਹਾਂ ਹਾਂ
ਨੰਬਰ ਬਾਈ ਦੇ ਸਕਰੀਨ ਦੇ ਥੱਲੇ ਵੀ ਚੱਲ ਰਿਹਾ ਹੈਗਾ।
ਹਾਂ,
ਤੇ ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ। ਠੀਕ ਹੈ ਬਾਈ, ਧੰਨਵਾਦ ਜੀ।
ਸ਼ਾਬਾਸ਼, ਧੰਨਵਾਦ ਜੀ।
ਓਕੇ ਜੀ ਬਾਈ, ਧੰਨਵਾਦ।
ਠੀਕ ਹੈ ਜੀ।